ਇਸ ਕਰਕੇ ਹੁਣ ਤੁਸੀਂ ਸਾਡੇ ਨਾਲ ਸ਼ਾਇਦ ਵਾਅਦਾ ਵੀ ਕੀਤਾ ਸੀ ਕਿ 2017 ਵਿੱਚ ਮੈਂ ਨਮੋਲ ਦੇ ਵਿੱਚ ਚੈੱਕ ਬੁੱਕ ਦੇ ਦੂੰਗਾ, ਸਪੈਸ਼ਲ ਭਰੀ ਚੱਲੇ। ਕਰਦਾ ਆਸ ਕਰਦਾ ਕਿ ਅੱਜ ਸਾਨੂੰ ਨਿਰਾਸ਼ਾ ਨਹੀਂ ਕਰਨਗੇ। ਕੁਝ ਕੁ ਗੱਲਾਂ ਜਿਹੜੀਆਂ ਇਹ ਨੇ ਕਿ ਸਾਡੇ ਪਿੰਡ ਦੇ ਵਿੱਚੋਂ ਛੱਪੜ ਦੀ, ਮੈਂ ਇਹ ਬੇਨਤੀ ਕਰਾਂਗਾ ਮੰਤਰੀ ਸਾਹਿਬ ਨੂੰ ਵੀ ਹੁਣ ਆਪਣੇ ਕੋਲ ਸਾਲ ਡੇਢ ਸਾਲ ਜਿਹੜਾ ਹੋ ਚੁੱਕਿਆ ਲਗਭਗ, ਪਰ ਐਸਪੀ ਸਾਹਿਬ ਤੁਸੀਂ ਕਹਿ ਦਿਓ ਕਿ 1 ਲੱਖ ਰੁਪਈਆ।
ਜਿਹੜੇ ਅੱਜ ਸਵੇਰ ਤੋਂ ਲੈ ਕੇ ਉਭਾਵਾਲ ਜਿਸ ਤਰ੍ਹਾਂ 1.5 ਕਰੋੜ ਦਾ ਪੂਰੇ, ਇਹ ਸਾਰੇ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕੀ ਕੀ ਤੁਸੀਂ ਪਿੰਡਾਂ 'ਚ ਦੇ ਰਹੇ ਹੋ?
ਦੇਖੋ, ਪਿਛਲੇ 3.25 ਸਾਲ ਤੋਂ ਜਦੋਂ ਦੀ ਲੋਕਾਂ ਨੇ ਡਿਊਟੀ ਲਾਈ ਹੈ, ਪੂਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਪਰ, ਜੰਗੀ ਪੱਧਰ ਤੇ ਵਿਕਾਸ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਸੁਨਾਮ ਹਲਕਾ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਹੈ ਔਰ ਇੱਥੋਂ ਦੇ ਵਿਕਾਸ ਕਾਰਜ ਨੇ ਜਿਹੜੇ ਉਹ ਵੀ ਵੱਡੇ ਲੈਵਲ ਤੇ ਚੱਲ ਰਹੇ ਨੇ। ਹੁਣ ਅੱਜ ਔਰ ਕੱਲ੍ਹ ਦੇ ਵਿੱਚ 3 ਕਰੋੜ 47 ਲੱਖ ਰੁਪਏ ਦੇ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਨੇ, ਚਾਹੇ ਉਹ ਕੋਈ ਧਰਮਸ਼ਾਲਾ ਦਾ ਕੰਮ ਹੋਣ ਵਾਲਾ ਹੈ, ਚਾਹੇ ਟੋਭੇ ਦੇ ਵਿੱਚੋਂ ਪਾਣੀ ਦੀ ਨਿਕਾਸੀ ਵਾਲਾ ਕੰਮ ਹੈ, ਚਾਹੇ ਕੋਈ ਡਿਸਪੈਂਸਰੀ ਵਾਲਾ ਕੰਮ ਹੈ, ਇਹ ਸਾਰੇ ਕੰਮ ਨੇ ਜਿਹੜੇ ਮੁੱਢਲੇ ਕੰਮ ਨੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਜ਼ਰੂਰਤ ਸੀਗੀ, ਉਹਦੇ ਲਈ ਅੱਜ 3 ਕਰੋੜ 47 ਲੱਖ ਰੁਪਏ ਦੇ ਚੈੱਕ ਡਿਸਟ੍ਰੀਬਿਊਸ਼ਨ ਦੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ। ਮੈਂ ਸਮਝਦਾ ਕਿ ਇਹਦੇ ਨਾਲ ਬੁਨਿਆਦੀ ਜ਼ਰੂਰਤਾਂ ਜੋ ਸੀਗੀਆਂ ਇਹਨਾਂ ਪਿੰਡਾਂ ਦੀਆਂ, ਉਹਨੂੰ ਕਾਫੀ ਹੌਲ ਹੁੰਗਾਰਾ ਜਿਹੜਾ ਸਾਰਾ ਉਹ ਮਿਲੇਗਾ।
ਜਿਸ ਤਰ੍ਹਾਂ ਹੀ ਲੁਧਿਆਣੇ ਤੁਸੀਂ ਕਾਫੀ ਮਿਹਨਤ ਕੀਤੀ ਹੈ, ਕਿਸ ਤਰ੍ਹਾਂ ਦੇ ਪਰਿਣਾਮ ਤੁਹਾਨੂੰ ਆਉਣ ਦੀ ਉਮੀਦ ਲੱਗਦੀ ਹੈ?
ਚੰਗੇ, ਵਧੀਆ, ਵੱਡੇ ਮਾਰਜਨ ਦੇ ਉੱਪਰ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਉਹ ਜਿੱਤਣਗੇ।
ਔਰ ਪਾਣੀਆਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਬਿਆਨਬਾਜ਼ੀ ਹੋ ਰਹੀ ਹੈ, ਸਿਆਸੀਕਰਨ ਹੋ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਇਹ ਜਿਹੜਾ ਇੱਕ ਨਵੇਂ ਵਿਵਾਦ ਹੈ ਜਿਹੜਾ ਉਹ ਖੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ J&K ਦੇ ਮੁੱਖ ਮੰਤਰੀ ਉਮਰ ਅਬਦੁੱਲਾ ਵੱਲੋਂ, ਜਿਹਦੇ ਮੈਂ ਸਮਝਦਾ ਕਿ ਇਹ ਬੜਾ ਪ੍ਰੀ ਮੈਚੁਰ ਕੋਈ ਵੀ ਇਹੋ ਜਿਹਾ ਬਿਆਨ ਦੇਣਾ ਜਿਹਦੇ ਨਾਲ ਕੰਟਰੋਵਰਸੀ ਕ੍ਰੀਏਟ ਹੋਵੇ, ਉਹ ਵਾਜਬ ਜਾਇਜ਼ ਗੱਲ ਨਹੀਂ ਹੈ। ਹੁਣ ਜੇ ਪਾਕਿਸਤਾਨ ਦਾ ਪਾਣੀ ਰੋਕ ਕੇ ਉਹ ਕਹਿਣਗੇ ਵੀ ਸਾਰਾ ਜੰਮੂ ਐਂਡ ਕਸ਼ਮੀਰ 'ਚ ਕੰਜ਼ਿਊਮ ਕਰਾਂਗੇ, ਤਾਂ ਕੋਈ ਲੌਜਿਕ ਨਹੀਂ ਹੈ। ਉਹ ਤਾਂ ਦੇਸ਼ ਦਾ ਪਾਣੀ ਹੈ। ਉਹਦੇ ਲਈ ਮੈਂ ਸਮਝਦਾ ਕਿ ਜੇ ਕਿਸੇ ਸਟੇਟ ਗਵਰਨਮੈਂਟ ਨਾਲ ਵੀ ਕੋਈ ਡਿਸਕਸ਼ਨ ਨਹੀਂ ਹੋਈ, ਸੈਂਟਰਲ ਗਵਰਨਮੈਂਟ ਨੇ ਵੀ ਹਜੇ ਉਹਦੇ ਬਾਰੇ ਕੋਈ ਮੈਨੂੰ ਲੱਗਦਾ ਹੈ ਕੋਈ ਡਿਸਕਸ਼ਨ ਨਹੀਂ ਕੀਤੀ ਹੈਗੀ। ਇਹੋ ਜਿਹਾ ਇੰਨੀ ਪ੍ਰੀ ਮੈਚੁਰ ਸਟੇਜ ਤੇ ਇਹੋ ਜਿਹੀ ਬਿਆਨਬਾਜ਼ੀ ਕਰਨੀ, ਉਹ ਮੈਂ ਸਮਝਦਾ ਕਿ ਵਾਜਬ ਨਹੀਂ ਹੈ।
ਕੀ ਨਾਮ ਹੈ ਜੀ ਆਪਣਾ?
ਗੁਰਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਨਮੋਲ।
ਅੱਜ ਅਮਨ ਅਰੋੜਾ ਜੀ ਆਏ ਸੀਗੇ, ਕੀ ਕਹਿ ਕੇ ਗਏ ਨੇ ਉਹ?
ਉਹ ਕਹਿੰਦੇ ਕੰਮ ਕੋਈ ਨਾ ਤੁਹਾਡੇ ਕਰਾਂਗੇ। ਕੰਮ ਸਾਡਾ ਬਣ ਨਹੀਂ ਰਿਹਾ, ਤਕੜੇ ਕੰਮ ਕਰਾਈ ਜਾਂਦੇ ਨੇ ਆਪਦਾ। ਸਾਡਾ ਕੋਈ ਗਰੀਬਾਂ ਦਾ ਕੰਮ ਨਹੀਂ।
ਕੀ ਕੰਮ ਹੈ ਤੁਹਾਡਾ ਜੀ?
ਸਾਡਾ ਜ਼ਿਮੀਂਦਾਰਾਂ ਦਾ 10-10 ਲੱਖ ਮਾਫ ਨੇ, ਸਾਡਾ 25,000 ਤੋਂ ਅੱਧ ਰਹਿ ਗਿਆ, ਅੱਧ ਵੀ ਨਹੀਂ ਮਾਫ।
ਕਾਹਦਾ 25,000 ਦੀ?
ਅਸੀਂ 25,000 ਲੋਨ ਲਿਆ ਤੀ ਮੈਸਾਂ ਤੇ।
ਅੱਛਾ।
ਬਹੁਤ ਸਾਲ ਹੋ ਗਏ, ਅੱਧੇ ਅੱਧੇ ਭਰਤੇ, ਅੱਧੇ ਅੱਧੇ ਮਾਫ ਨਹੀਂ ਕਰੇ, ਦੁੱਗਣਾ ਲਾ ਕੇ 50,000 ਕੱਢਤਾ। ਮੇਰੇ ਵਰਗਾ ਗਰੀਬ ਕਿੱਥੋਂ ਭਰੂ 50,000?
ਵਿਆਜ ਲਾ ਕੇ ਦੁੱਗਣਾ?
ਵਿਆਜ ਲਾਉਂਦੇ ਨੇ।
ਹੁਣ ਕੀ ਕਹਿ ਗਏ ਨੇ ਤੁਹਾਨੂੰ?
ਹੁਣ ਕਹਿੰਦੇ ਇਹ ਮਾਫ ਨਹੀਂ ਹੁੰਦੇ।
ਅੱਛਾ।
ਅੱਛਾ, ਦੂਜੀ ਗੱਲ ਇਹ ਆ, ਲੋਕ ਤਕੜੇ ਥਾਂ ਦੱਬੀ ਜਾਂਦੇ ਨੇ, ਪੰਚਾਇਤੀ ਗਰੀਬਾਂ ਨੂੰ ਗਿੱਠ ਵੀ ਨਹੀਂ ਦਿੰਦੇ। ਥਾਂ ਥਾਂ ਕਲੋਨੀਆਂ ਮਿਲ ਗਈਆਂ, ਸਾਨੂੰ ਕਿਸੇ ਨੂੰ ਕਲੋਨੀ ਨਹੀਂ ਮਿਲਦੀ, ਸਾਨੂੰ ਕਿਸੇ ਨੂੰ ਕਿੱਥੇ ਥਾਂ ਨਹੀਂ ਮਿਲਦਾ। ਜਾ ਕੇ ਦੇਖੋ, ਗੰਦ ਤੇ ਬਹਿ ਕੇ ਰੋਟੀ ਖਾ ਰਹੇ। ਇੱਕ ਗਿੱਠ ਥਾਂ ਹੈ, ਉੱਥੇ ਮਾਲ ਪਸ਼ੂ ਹੈ, ਉੱਥੇ ਅਸੀਂ ਰੋਟੀ ਪਕਾਉਂਦੇ, ਉੱਥੇ ਹੀ ਖਾਂਦੇ ਹਾਂ। ਗੋਹੇ ਦੇ ਉੱਤੇ ਬਹਿ ਕੇ ਰੋਟੀ ਖਾਂਦੇ ਹਾਂ ਅਸੀਂ।
ਤੁਸੀਂ ਪਿੰਡ ਦੇ ਸਰਪੰਚ ਨਾਲ ਕਦੇ ਗੱਲ ਕੀਤੀ ਹੈ?
ਸਰਪੰਚ ਕਹਿੰਦਾ ਕਲੋਨੀ ਤੁਹਾਨੂੰ ਮਿਲ ਹੀ ਨਹੀਂ ਸਕਦੀ ਉਰੇ। ਕਿਉਂ ਨਹੀਂ ਮਿਲ ਸਕਦੀ ਉਰੇ? ਪੰਚਾਇਤ ਹਟਾਉਂਦੀ ਆ, ਕਲੋਨੀ ਕਿਉਂ ਨਹੀਂ ਸਾਨੂੰ ਮਿਲ ਸਕਦੀ?
ਕੀ ਨਾਮ ਹੈ ਜੀ ਆਪਣਾ?
ਕਰਮ ਸਿੰਘ।
ਕਰਮ ਸਿੰਘ ਜੀ, ਅੱਜ ਅਮਨ ਅਰੋੜਾ ਜੀ ਆਏ ਸੀਗੇ, ਗ੍ਰਾਂਟ ਦੇ ਕੇ ਗਏ ਨੇ, ਕੀ ਕਹਿਣਾ ਚਾਹੋ ਉਹਨਾਂ ਬਾਰੇ?
ਉਹਨਾਂ ਬਾਰੇ ਵੀ ਹੁਣ ਸਾਡਾ ਜਿਹੜਾ ਮਸਲਾ ਕੋਈ ਗਰੀਬਾਂ ਦਾ, ਉਹਨਾਂ ਦਾ ਗਰੀਬਾਂ ਦਾ ਤਾਂ ਕੋਈ ਮਸਲਾ ਹੱਲ ਹੁੰਦਾ ਨਹੀਂ। ਹੁਣ ਉੱਥੇ ਇਹ ਪੰਚਾਇਤ ਘਰ ਬਣਾ ਰਹੇ ਨੇ, ਗਰੀਬ ਕਿੱਥੇ ਜਾਣਗੇ? ਜਿਹੜਾ ਥਾਂ ਸੀ ਗਰੀਬਾਂ ਨੂੰ, ਉਹਦਾ ਇਹ ਰੋਕੀ ਜਾਂਦੇ ਨੇ ਗਰੀਬਾਂ ਦਾ।
ਜਿਹਦਾ ਉਹ ਕਰਕੇ ਗਏ ਨੇ, ਜਿਹਨੂੰ ਗ੍ਰਾਂਟ ਦੇ ਗਏ ਨੇ?
ਹਾਂ, ਉਹ ਸੀ।
ਇਹ ਤਾਂ ਇੱਧਰਲੇ ਪਾਸੇ ਹੈ ਜੀ, ਸਾਡਾ ਮਿਰਜ਼ਾ ਪੱਤੀ ਨਮੋਲ ਹੈ।
ਹਾਂਜੀ। ਅੱਛਾ।
ਹਾਂਜੀ।
ਤੇ ਇਹ ਕਹਿੰਦੇ ਅਸੀਂ ਬੜਾ ਵਿਕਾਸ ਕਰ ਰਹੇ ਹਾਂ, ਗਰੀਬਾਂ ਦੀ ਗੱਲ ਸੁਣਦੇ ਹਾਂ।
ਕੋਈ ਵਿਕਾਸ ਨਹੀਂ ਜੀ ਗਰੀਬਾਂ ਦਾ, ਕੋਈ ਵਿਕਾਸ ਨਹੀਂ ਹੈਗਾ ਜੀ।
ਕੋਈ ਨਹੀਂ ਸੁਣਦਾ ਸਾਡੀ ਗੱਲ।
ਕੋਈ ਨਹੀਂ ਸੁਣਦਾ ਗਰੀਬਾਂ ਦੀ, ਤਾਂ ਸੁਣਦੇ ਹੀ ਨਹੀਂ ਜੀ ਕੋਈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ, ਜਨਾਨਾ ਰੋਗਾਂ ਦੇ ਮਾਹਿਰ। ਡਾਕਟਰ ਕਵਲਦੀਪ ਕੌਰ, ਜਨਾਨਾ ਰੋਗਾਂ ਅਤੇ IVF ਦੇ ਮਾਹਿਰ। ਡਾਕਟਰ DK ਮਹਾਜਨ, ਕਿਡਨੀ ਰੋਗਾਂ ਦੇ ਮਾਹਿਰ। ਡਾਕਟਰ VK Sethi, ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ। ਡਾਕਟਰ KK ਮਹਾਜਨ, ਲੈਪਰੋਸਕੋਪੀ ਸਰਜਰੀ ਦੇ ਲਈ। ਡਾਕਟਰ ਅਰਸ਼ਦੀਪ ਕੌਰ, ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ। ਡਾਕਟਰ ਅਮਨਦੀਪ ਕੌਰ, ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.